SAT SHREE AAKAL ji, welcome ਕਰਦੇ ਹਾਂ Kasidakari Designer Studio ਤੇ। ਤੇ ਵਿੰਟਰ ਆ ਗਈਆਂ ਨੇ, ਉਹਦੇ ਅਕੋਰਡਿੰਗ ਆਪਾਂ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਜੀ ਤੁਹਾਡੇ ਲਈ, ਜਿਹੜੀ ਕਿ ਪਸ਼ਮੀਨੇ ਦੇ ਵਿੱਚ ਵੀ ਰਹੇਗੀ ਤੇ ਆਪਣੀ ਵੈਲਵਟ ਦੇ ਵਿੱਚ ਵੀ ਰਹੇਗੀ। ਤਾਂ ਕਿ ਕਿਉਂਕਿ ਭੈਣਾਂ ਡਿਮਾਂਡ ਕਰ ਰਹੀਆਂ ਸੀ ਕਿ ਸਾਨੂੰ ਸਰਦੀ ਵਾਲੇ ਸੂਟ ਦਿਖਾਓ। ਵੈਸੇ ਆਪਾਂ back to back video upload ਕਰ ਰਹੇ ਹਾਂ ਤੇ ਬਹੁਤ ਸੋਹਣਾ ਰਿਸਪਾਂਸ ਵੀ ਆਪਾਂ ਨੂੰ ਮਿਲ ਰਿਹਾ ਹੈਗਾ। ਤੇ ਬਾਕੀ ਤੁਸੀਂ ਹੋਰ ਵੀ ਆਪਣੀਆਂ ਭੈਣਾਂ ਦੇ ਨਾਲ ਸ਼ੇਅਰ ਕਰੋ ਵੱਧ ਤੋਂ ਵੱਧ ਵੀਡੀਓਜ਼ ਨੂੰ। ਤੇ ਬਾਕੀ ਤੁਸੀਂ ਸਾਡੀ ਬੁਟੀਕ ਤੇ ਵੀ ਵਿਜ਼ਿਟ ਕਰ ਸਕਦੇ ਹੋ ਜੀ, ਖਾਸ ਬਰਨਾਲਾ ਸ਼ਹਿਰ ਦੇ ਵਿੱਚ ਆਪਣੇ, ਤੇ ਤੁਸੀਂ ਉੱਥੇ ਸਾਨੂੰ ਆ ਕੇ ਕਾਲ ਕਰ ਸਕਦੇ ਹੋ ਤੇ ਸਾਡੇ ਕੋਲ ਵਿਜ਼ਿਟ ਕਰ ਸਕਦੇ ਹੋ। ਸਾਡੇ ਕੋਲ ਰੈਡੀ ਸੂਟ ਵੀ ਤੁਹਾਨੂੰ ਮਿਲਣਗੇ ਤੇ ਤੁਸੀਂ ਆਪਣੀ ਪਸੰਦ ਦਾ ਕਸਟਮਾਈਜ਼ ਵੀ ਕਰਾ ਸਕਦੇ ਹੋ, ਜਿਵੇਂ ਚਾਹੇ ਹੈਂਡ ਵਰਕ ਦੇ ਵਿੱਚ ਆ, ਚਾਹੇ ਆਰੀ ਵਰਕ ਜਾਂ ਚਾਹੇ ਮਸ਼ੀਨ ਵਰਕ 'ਚ ਆ ਜੀ, ਮੀਨ ਚਾਹੇ ਫੋਇਲ ਪੇਂਟ ਆ, ਮੀਨ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਕੰਮ ਆ, ਸਾਡੇ ਕੋਲ ਸਾਰੇ ਤਰ੍ਹਾਂ ਦੇ ਕਾਰੀਗਰ ਆ ਜਿਹੜੇ ਉਹ ਅਵੇਲੇਬਲ ਨੇ। ਵਿਦ ਸਟਿਚਿੰਗ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਲੈ ਸਕਦੇ ਹੋ, ਇਹ ਤੁਹਾਡੀ ਚੋਇਸ ਰਹੇਗੀ। ਠੀਕ ਹੈ ਜੀ, ਆਪਾਂ ਫਸਟ ਸੂਟ ਤੁਹਾਨੂੰ ਸ਼ੇਅਰ ਕਰਦੇ ਹਾਂ। ਇਹ ਜੀ ਰਾਮ ਟੈਕਸ ਦਾ ਪਸ਼ਮੀਨਾ ਰਹੇਗਾ। ਠੀਕ ਹੈ ਜੀ, ਰਾਮ ਟੈਕਸ ਦਾ ਪਸ਼ਮੀਨਾ ਗਾ, ਬਲੈਕ ਕਲਰ ਆ, ਪੂਰਾ ਜੈਡ ਬਲੈਕ ਕਲਰ ਆ ਜੀ। ਮੈਂ ਕੋਸ਼ਿਸ਼ ਕਰੂੰਗੀ, ਦੇਖੂੰਗੀ ਜੇ ਮੈਨੂੰ ਮਿਲ ਗਈ ਇਹਦੇ ਨਾਲ ਦੀ ਮਾਡਲ ਦੀ ਫੋਟੋ ਤਾਂ ਆਪਾਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰ ਦਾਂਗੇ। ਬਹੁਤ ਹੀ ਹਲਕਾ ਫੁਲਕਾ ਜਿਹਾ ਕੰਮ ਕਰਵਾਇਆ ਜੀ, ਕਿਉਂਕਿ ਕਈ ਵਾਰ ਨਾ ਜਿਵੇਂ ਆਪਣੇ ਕੁੜੀਆਂ ਹੁੰਦੀਆਂ ਨੇ, ਉਹ ਲਾਈਕ ਕਰਦੀਆਂ ਨੇ ਇਸ ਤਰ੍ਹਾਂ ਦੇ ਕੰਮ ਵੀ ਸਾਨੂੰ ਨੈਕ ਦਾ ਕੰਮ ਮਿਲ ਜੇ ਤੇ ਹਲਕਾ ਫੁਲਕਾ ਹੋਵੇ ਤੇ ਪ੍ਰਾਈਸ ਵੀ ਜ਼ਿਆਦਾ ਨਾ ਹੋਵੇ। ਫੈਬਰਿਕ ਬਹੁਤ ਜ਼ਿਆਦਾ ਵਧੀਆ, ਤੁਸੀਂ ਸਾਲੋਂ ਸਾਲ ਹੰਢਾਓਗੇ ਤੇ ਨਾ ਹੀ ਵਰਕ ਨੂੰ ਕੁਝ ਹੋਵੇਗਾ। ਠੀਕ ਹੈ ਜੀ, ਇਹ ਕੰਮ ਸਿਰਫ ਨੈਕ ਤੇ ਆਏਗਾ। ਤੁਸੀਂ ਦੁਪੱਟਾ ਜਿਹੜਾ ਇਹਦੇ ਨਾਲ ਕੰਟਰਾਸਟ ਦੇ ਵਿੱਚ ਗ੍ਰੀਨ ਵਾਲਾ ਵੀ ਕਰ ਸਕਦੇ ਹੋ ਤੇ ਤੁਸੀਂ ਪਰਪਲ ਵਾਲਾ ਦੁਪੱਟਾ ਵੀ ਕਰ ਸਕਦੇ ਹੋ, ਤੁਹਾਡੀ ਚੋਇਸ ਆ। ਦੋਨੋਂ ਆਪਾਂ ਆਪਸ਼ਨ ਦਿੱਤੇ ਹੋਏ ਆ ਤੁਹਾਨੂੰ, ਗ੍ਰੀਨ ਦਾ ਦੁਪੱਟਾ ਕਰੋ ਚਾਹੇ ਤੁਸੀਂ ਉਹ ਕਰੋ। ਇਹ ਨੀਚੇ ਤੋਂ ਸਾਰਾ ਜੀ ਪਲੇਨ ਰਹੇਗਾ, ਤੁਸੀਂ ਸਿਰਫ ਕੱਲੀ ਮੀਨਸ ਜਿਹੜੇ ਕਲਰ ਦਾ ਦੁਪੱਟਾ ਲੈਣਾ ਚਾਹੁੰਦੇ ਹੋ ਉਸੇ ਕਲਰ ਦੇ ਦੁਪੱਟੇ ਨਾਲ ਦੀ ਫਿਨਿਸ਼ਿੰਗ ਪੱਟੀ ਲਗਾ ਸਕਦੇ ਹੋ। ਠੀਕ ਹੈ ਜੀ, ਤੇ ਇਹਦੇ ਬਾਜੂ ਦੇ ਉੱਤੇ ਕੰਮ ਆਏਗਾ ਜੀ ਇਹ ਵਾਲਾ, ਬਹੁਤ ਸੋਹਣਾ ਕੰਮ। ਸਾਡੇ ਦੀ ਪੂਰੀ ਗਾਰੰਟੀ ਹੁੰਦੀ ਹੈ ਜੀ, ਜਿੰਨਾ ਵੀ ਤੁਹਾਨੂੰ ਕੰਮ ਮਿਲੇਗਾ ਪੂਰਾ ਮੀਨਸ ਐ ਫਸਟ ਕਲਾਸ ਕੰਮ ਮਿਲੇਗਾ, ਕੋਈ ਟਾਂਕਾ ਨਹੀਂ ਇੱਧਰ ਉੱਧਰ ਹੋਏਗਾ, ਪੂਰੇ ਨੀਟ ਐਂਡ ਕਲੀਨ ਜਿਹੜੇ ਟਾਂਕੇ ਲੱਗੇ ਹੋਏ ਹੁੰਦੇ ਆ ਜੀ। ਤੇ ਫੈਬਰਿਕ ਵੀ ਪੂਰਾ ਵਧੀਆ ਹੋਏਗਾ, ਕੋਈ ਇਹਦੇ ਲਿੰਟ ਵਗੈਰਾ ਦੀ ਤੁਹਾਨੂੰ ਪ੍ਰੋਬਲਮ ਨਹੀਂ ਆਏਗੀ। ਬਿਨਾਂ ਦੁਪੱਟਾ ਤੁਹਾਨੂੰ ਇਹਦਾ ਪ੍ਰਾਈਸ ਆ ਜਿਹੜੇ ਸ਼ੋਅ ਹੋ ਜਾਣਗੇ। ਤੇ ਗਾਰੰਟੀ ਵਾਲਾ ਫੈਬਰਿਕ, ਗਾਰੰਟੀ ਵਾਲਾ ਵਰਕ, ਤੁਸੀਂ ਸਾਲੋਂ ਸਾਲ ਹੰਢਾਓਗੇ ਜੀ ਸੂਟਾਂ ਨੂੰ ਜੀ। ਜੈਡ ਬਲੈਕ ਕਲਰ ਹੈ ਜੀ ਬਿਲਕੁਲ। ਸਕਰੀਨ ਦੇ ਉੱਪਰ ਆਪਣਾ ਨੰਬਰ ਜਿਹੜਾ ਤੁਹਾਨੂੰ ਸ਼ੋਅ ਹੋ ਰਿਹਾ ਹੋਏਗਾ, ਤੁਸੀਂ ਸਕਰੀਨਸ਼ਾਟ ਲੈ ਕੇ ਅੱਜ ਵਾਲੇ ਸੂਟਾਂ ਦੇ ਵਿੱਚੋਂ ਬਾਏ ਕਰ ਸਕਦੇ ਹੋ, ਤੁਹਾਨੂੰ ਸੂਟ ਰੈਡੀ ਮਿਲਣਗੇ ਜੀ। ਤੇ ਇਹੀ ਵਾਲਾ ਵਰਕ ਤੁਸੀਂ ਕਿਸੇ ਹੋਰ ਕਲਰ ਤੇ ਕਸਟਮਾਈਜ਼ ਕਰਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋ। ਦੇਖੋ ਜੀ, ਆਪਾਂ ਪਹਿਲਾਂ ਵਾਲਾ ਸੂਟ ਲੈ ਕੇ ਆਏ ਜਿਵੇਂ ਕਹਿੰਦੇ ਹੁੰਦੇ ਕੁੜੀਆਂ ਚਿੜੀਆਂ ਲਈ, ਤੇ ਆਹ ਵਾਲਾ ਸੂਟ ਲੈ ਕੇ ਆਏ ਆਪਾਂ ਆਪਣੀਆਂ ਓਲਡ ਏਜ ਵਾਲੀਆਂ ਭੈਣਾਂ ਦੇ ਲਈ। ਠੀਕ ਹੈ ਜੀ, ਬਾਕੀ ਦੁੱਖ ਦੇ ਸੁੱਖ ਦੇ ਜੀ ਆਪਾਂ ਨੂੰ ਸਾਰਿਆਂ ਨੂੰ ਪਾਉਣੇ ਪੈਂਦੇ ਆ ਸੂਟ, ਕੋਈ ਵੀ ਇਹਨੂੰ ਪਾ ਸਕਦਾ, ਮੀਨਸ ਇਦਾਂ ਨਹੀਂ ਹੈਗਾ, ਕਿਉਂਕਿ ਕੁੜੀਆਂ ਵੀ ਅੱਜ ਕੱਲ੍ਹ ਲਾਈਟ ਕਲਰ ਪਸੰਦ ਕਰਦੀਆਂ ਨੇ, ਤਾਂ ਤੁਸੀਂ ਵੀ ਬਣਾ ਸਕਦੇ ਹੋ ਜੀ। ਇਹਦਾ ਵਰਕ ਵੀ ਦੇਖੋ ਜੀ, ਪੂਰਾ ਡਿਫਰੈਂਟ ਜਿਹਾ ਵਰਕ ਆਏਗਾ।
ਦਿਖਾਉਣੇ ਆ ਤੁਹਾਨੂੰ ਡਿਟੇਲ ਦੇ ਵਿੱਚ। ਇਹ ਵਾਲਾ ਸਾਰਾ ਜੀ ਆਪਣਾ ਮਸ਼ੀਨ ਪਫ ਦਾ ਕੰਮ ਹੈਗਾ। ਇਹ ਵਾਲਾ ਕੰਮ ਆ ਜੀ ਜਿਹੜਾ ਬਾਦਲਾ ਲੱਗਿਆ ਹੋਇਆ ਵਿੱਚ। ਫਿਰ ਆਹ ਵਾਲਾ ਕੰਮ ਆ ਜੀ ਜਿਹੜਾ ਸਾਰੇ ਫਲਾਵਰ ਬਣਾਏ ਹੋਏ ਆ, ਚਾਵਲ ਟਾਂਕੇ ਦੇ ਬਣਾਏ ਹੋਏ ਆ। ਮੀਨਜ਼ ਤਿੰਨ ਤਰ੍ਹਾਂ ਦਾ ਇਹਦੇ ਵਿੱਚ ਕੰਮ ਆਏਗਾ ਜੀ। ਤੁਸੀਂ ਇਹਨੂੰ ਦੂਰੋਂ ਦੇਖ ਕੇ ਕਹਿ ਦੋਗੇ ਵੀ ਮਸ਼ੀਨ ਦਾ ਕੰਮ ਆ, ਪਰ ਜਦੋਂ ਆਪਾਂ ਰੈਡੀ ਕਰਦੇ ਆ, ਮੇਰੇ ਜਿਹੜੇ ਵਰਕਰ ਵੀਰ ਨੇ ਹਨਾ, ਜਿਹੜੇ ਕਾਰੀਗਰ ਵੀਰ ਨੇ ਕਢਾਈ ਵਾਲੇ, ਤੇ ਮੀਨਸ ਜਦੋਂ ਕੰਮ ਦੀ ਫਿਨਿਸ਼ਿੰਗ ਦਿੰਦੇ ਆ ਆਪਾਂ ਨੂੰ, ਉਦੋਂ ਪਤਾ ਲੱਗਦਾ ਵੀ ਕਿੰਨੀ ਜ਼ਿਆਦਾ ਸੋਹਣੀ ਚੀਜ਼ ਹੈ ਜੀ। ਇਹ ਪੈਨਲ ਜਾਣਗੀਆਂ, ਲੈਂਥ ਦੀ ਔਰ ਘੇਰੇ ਦੀ ਕੋਈ ਇਸ਼ੂ ਨਹੀਂ, ਨਾ ਹੀ ਪਹਿਲਾਂ ਵਾਲੇ ਸੂਟ ਵਿੱਚ ਆ, ਨਾ ਹੀ ਇਹਦੇ ਵਿੱਚ ਸੂਟ ਆ। ਤੁਸੀਂ ਜਿੰਨੀ ਚਾਹੋ ਭਾਵੇਂ 46 ਤੱਕ ਲੈਂਥ ਰੱਖ ਸਕਦੇ ਹੋ ਤੇ ਚਾਹੇ ਤੁਸੀਂ ਘੱਟ ਰੱਖ ਸਕਦੇ ਹੋ, ਠੀਕ ਹੈ ਜੀ, ਕਿਉਂਕਿ ਫਿਰ ਉਨੀ ਇਹ ਕਢਾਈ ਕੱਟੀ ਜਾਊਗੀ, ਕੋਈ ਇਹ 'ਚ ਪ੍ਰੋਬਲਮ ਨਹੀਂ ਆਏਗੀ ਤੁਹਾਨੂੰ ਤੇ ਨਾ ਹੀ ਤੁਹਾਨੂੰ ਘੇਰੇ ਦੀ ਕੋਈ ਪ੍ਰੋਬਲਮ ਆ। ਭਾਵੇਂ 19 ਇੰਚ ਘੇਰਾ ਬਣਾਓ ਤੇ ਭਾਵੇਂ ਤੁਸੀਂ ਬਣਾਓ ਇੱਥੋਂ ਤੱਕ, ਦੇਖੋ ਜੀ ਇੰਨੀ ਸਪੇਸ ਦਿੱਤੀ ਹੋਈ ਆਪਾਂ, ਭਾਵੇਂ ਤੁਸੀਂ 28 ਇੰਚ ਘੇਰਾ ਬਣਾ ਲਓ। ਤੇ ਇਹ ਕੰਮ ਆਏਗਾ ਜੀ ਬਾਜੂ ਦੇ ਉੱਤੇ। ਕੰਮ ਦੇਖੋ ਜੀ ਤੁਸੀਂ ਆਪ ਖੁਦ ਮੂੰਹੋਂ ਬੋਲਦਾ ਕੰਮ ਆ ਜਿਹੜਾ, ਬਹੁਤ ਜ਼ਿਆਦਾ ਸੋਹਣਾ ਕੰਮ ਆ, ਨਿਊ ਸਟਾਈਲ ਦਾ। ਤੇ ਇਹ ਦੋਨੇ ਬਾਜੂ ਦੇ ਉੱਤੇ ਕੰਮ ਆਏਗਾ, ਠੀਕ ਹੈ ਜੀ। 5 ਮੀਟਰ ਤੁਹਾਨੂੰ ਗ੍ਰੇ ਕਲਰ ਦਾ ਇਹ ਵਾਲਾ ਪਸ਼ਮੀਨਾ ਮਿਲੇਗਾ। ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਤੇ ਸ਼ੋਅ ਹੋਣਗੇ। ਬਾਕੀ ਆਪਣੇ ਕੋਲ ਦੁਪੱਟਿਆਂ ਦਾ ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੁੰਦਾ, ਤੁਸੀਂ ਚਾਹੋ ਸਾਡੇ ਕੋਲੋਂ ਰੈਡੀ ਕਰਵਾ ਕੇ ਲੈ ਸਕਦੇ ਹੋ। ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਕਿਸੇ ਵੀ ਤਰ੍ਹਾਂ ਦੀ, ਕਿਵੇਂ ਵੀ ਤੁਸੀਂ ਸਟਿਚਿੰਗ ਕਰਵਾਉਣੀ ਚਾਹੁੰਦੇ ਹੋ, ਤੁਹਾਨੂੰ ਹਰ ਤਰ੍ਹਾਂ ਦੀ ਸਟਿਚਿੰਗ ਆ ਜਿਹੜੀ ਸਾਡੇ ਕੋਲ ਮਿਲੇਗੀ। ਪ੍ਰੀਵੀਅਸ ਵੀਡੀਓ ਚੈੱਕ ਕਰ ਸਕਦੇ ਹੋ, ਆਪਾਂ ਲਹਿੰਗੇ, ਗਰਾਰੇ, ਸ਼ਰਾਰੇ ਸਭ ਕੁਝ ਰੈਡੀ ਕਰਦੇ ਹਾਂ। ਇਹ ਦੇਖੋ ਜੀ, ਇਹ 9000 ਜਿਹੜੀ ਮਾਈਕਰੋ ਵੈਲਵਟ ਹੁੰਦੀ ਆ, ਉਹ ਵਾਲੀ ਵੈਲਵਟ ਆ ਤੇ ਬਹੁਤ ਸੋਹਣੀ ਆ ਜੀ। ਤੁਹਾਨੂੰ ਵੀ ਪਤਾ ਵੀ ਬਾਜ਼ਾਰ ਦੇ ਵਿੱਚ ਇਹਦਾ ਪਲੇਨ ਦਾ ਹੀ ਰੇਟ ਆ ਜਿਹੜਾ 800-900 ਰੁਪਏ ਆਰਾਮ ਨਾਲ ਇਕੱਲੇ ਫੈਬਰਿਕ ਦਾ ਹੈਗਾ, ਤੇ ਆਪਾਂ ਤੁਹਾਨੂੰ ਕਢਾਈ ਕਰਾ ਕੇ ਬਹੁਤ ਜੈਨੂਅਨ ਪ੍ਰਾਈਸ ਦੇ ਵਿੱਚ ਕੰਮ ਦੇ ਰਹੇ ਹੈਗੇ। ਤੇ ਇਹ ਸਾਰਾ ਕੰਮ ਜਰੀ ਦਾ ਹੋਇਆ ਹੋਇਆ ਹੈਗਾ ਜੀ। ਇਹ ਘੇਰਾ ਹੋਏਗਾ, ਸਾਰੇ ਦੇ ਵਿੱਚ ਬੂਟੀਆਂ ਆਉਣਗੀਆਂ ਸਾਰੇ ਸੂਟ ਦੇ ਵਿੱਚ। ਲੈਂਥ ਦੀ, ਘੇਰੇ ਦੀ, ਇਹਦੀ ਵੀ ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ, ਤੁਸੀਂ ਜਿੰਨਾ ਚਾਹੋ ਰੱਖ ਸਕਦੇ ਹੋ, ਠੀਕ ਹੈ ਜੀ। ਆਹ ਕੰਮ ਆਏਗਾ ਆਪਣੀ ਬਾਜੂ ਦੇ ਉੱਤੇ ਇਹ ਵਾਲਾ, ਤੇ ਆ ਵੀ ਬਾਜੂ ਦੇ ਉੱਪਰ ਆਏਗਾ ਦੋਨੋਂ ਫਲਾਵਰ। ਤੇ ਇਸ ਤੋਂ ਬਾਅਦ ਫਿਰ ਇਹ ਵਾਲਾ ਕੰਮ ਆਏਗਾ ਸਲਵਾਰ ਦੇ ਉੱਤੇ, ਬਾਟਮ ਦੇ ਉੱਤੇ, ਠੀਕ ਹੈ ਜੀ। ਇਹ ਵਾਲਾ ਕੰਮ ਬਾਟਮ ਤੇ ਦੋਨੋਂ। 5 ਮੀਟਰ ਤੁਹਾਨੂੰ ਫੈਬਰਿਕ ਮਿਲੇਗਾ ਤੇ ਇਹਦੇ ਥੱਲੇ ਕੋਈ ਲਾਈਨਿੰਗ ਦੀ ਨੀਡ ਨਹੀਂ ਹੁੰਦੀ ਜੀ। ਤੁਸੀਂ ਲਾਈਨਿੰਗ ਨਾ ਲਗਵਾਇਆ ਕਰੋ, ਕਿਉਂਕਿ ਜਦੋਂ ਆਪਾਂ ਲਾਈਨਿੰਗ ਲਗਵਾ ਲੈਂਦੇ ਆ, ਉਹ ਲਾਈਨਿੰਗ ਲਗਵਾ ਲੈਂਦੇ ਆਪਾਂ ਕਾਟਨ ਦੀ, ਤੇ ਫਿਰ ਉਹ ਆਪਣੇ ਨਾ ਜੀ ਇੱਧਰ ਉੱਧਰ ਮੀਨਜ਼ ਫੈਬਰਿਕ ਜਾਂਦਾ ਰਹਿੰਦਾ ਹੈਗਾ, ਹਨਾ, ਕਿਉਂਕਿ ਇਹ ਫੈਬਰਿਕ ਹੁੰਦਾ ਜਿਹੜਾ ਮੀਨਜ਼ ਫਾਲ ਵਾਲਾ ਹੁੰਦਾ ਹੈਗਾ। ਤੇ ਪੀਕੌਕ ਕਲਰ ਆ ਜੀ ਇਹਦਾ ਸੂਟ ਦਾ, ਪੀਕੌਕ ਕਲਰ ਆ ਪ੍ਰੋਪਰ, ਬਹੁਤ ਪਿਆਰਾ ਲੱਗਦਾ। ਤੁਸੀਂ ਸ਼ਿਮਰ ਦਾ ਕੱਲਾ ਦੁਪੱਟਾ ਇਹਦੇ ਨਾਲ ਡਾਈ ਕਰਵਾ ਲਓ ਹਨਾ, ਤੇ ਪੀਕੌਕ ਕਲਰ ਦੀ ਉਹਦੇ ਨਾਲ ਲੇਸ ਦੀ ਫਿਨਿਸ਼ਿੰਗ ਦੇ ਲਓ, ਬਹੁਤ ਸੋਹਣਾ ਲੱਗੇਗਾ। ਤੇ ਅਗਰ ਜੇ ਤੁਸੀਂ ਇਸ ਕਲਰ ਦਾ ਕਰਵਾ ਰਹੇ ਹੋ ਤਾਂ ਇਸ ਤਰ੍ਹਾਂ ਦੀ ਆਪਾਂ ਕੋਈ ਵੀ ਲੇਸ ਲਗਾ ਸਕਦੇ ਹਾਂ। ਇਹ ਸਿਰਫ ਇੱਕ ਆਈਡੀਆ ਦਿੰਨੇ ਹੁੰਦੇ, ਤੁਸੀਂ ਚਾਹੋ ਤਾਂ ਸਾਡੇ ਕੋਲ ਬਿਨਾਂ ਦੁਪੱਟੇ ਤੋਂ ਵੀ ਬਾਈ ਕਰ ਸਕਦੇ ਹੋ, ਚਾਹੇ ਵਿਦ ਸਟਿਚਿੰਗ ਕਰ ਲਓ ਜੀ, ਫਿਰ ਤੁਹਾਨੂੰ ਅਸੀਂ ਹਰ ਚੀਜ਼ ਰੈਡੀ ਕਰਕੇ ਦੇਵਾਂਗੇ। ਹਾਂਜੀ, ਇਹ ਵਾਲਾ ਕਲਰ ਆਏਗਾ ਜੀ, ਮੋਵ ਪਰਪਲ ਜਿਹਾ ਕਲਰ ਆ, ਬਹੁਤ ਸੋਹਣਾ।
ਤੇ ਇਹ ਵੀ ਮਾਈਕਰੋ ਵੈਲਵਟ ਦੇ ਵਿੱਚ ਹੀ ਹੈ ਜੀ, ਕਿਉਂਕਿ ਇਹਨਾਂ ਦੀ ਜਿਹੜੀ ਮਾਈਕਰੋ ਵੈਲਵਟ ਹੁੰਦੀ ਹੈ ਜੀ ਆਪਣੀ 9000 ਵਾਲੀ, ਇਹਦੀ ਇੱਕ ਤਾਂ ਗ੍ਰੇਸ ਵਧੀਆ ਆਉਂਦੀ ਹੈ, ਪਲੱਸ ਇਹ ਆਪਾਂ ਨੂੰ ਰੀਜ਼ਨੇਬਲ ਪ੍ਰਾਈਸ 'ਚ ਪੈ ਜਾਂਦੀ ਹੈ। ਜਿੰਨੇ ਦਾ ਇਹ ਸੂਟ ਤੁਹਾਨੂੰ ਅਸੀਂ ਕਢਾਈ ਕਰਕੇ ਦੇ ਰਹੇ ਹਾਂ, ਅਗਰ ਤੁਸੀਂ ਦੂਸਰੀ ਗਲਾਸ ਵੈਲਵਟ ਲੈਣੀ ਹੈ ਜੀ, ਉਹ ਤੁਹਾਨੂੰ ਓਨੇ ਦੇ ਵਿੱਚ ਕੱਲੀ ਪਲੇਨ ਫੈਬਰਿਕ ਹੀ ਮਿਲੇਗਾ। ਇਹ ਹੈਗਾ ਜੀ ਨੈਕ ਦਾ ਕੰਮ, ਪੂਰਾ ਹੈਵੀ ਦੇ ਵਿੱਚ ਆ ਤੇ ਵਰਕ ਦੇਖੋ ਜੀ, ਪੂਰਾ ਜ਼ੀਰੋ ਟਾਂਕੇ ਦਾ ਕੰਮ ਕੀਤਾ ਹੋਇਆ ਆਪਾਂ ਤੇ ਜਰੀ ਆ ਜਿਹੜੀ ਆਪਾਂ ਗੋਲਡਨ ਤੇ ਵਾਈਟ ਲਗਾਈ ਹੋਈ ਆ, ਵਿੱਚ ਚਾਵਲ ਟਾਂਕਾ ਦਿੱਤਾ ਹੋਇਆ। ਜਿੰਨਾ ਵੀ ਕੰਮ ਆ ਪੂਰਾ ਫਿਨਿਸ਼ਿੰਗ ਵਾਲਾ ਗਾ ਜੀ। ਕੰਮ ਦੀ ਅਸੀਂ ਹਮੇਸ਼ਾ ਕਹਿੰਦੇ ਆ ਵੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਤੁਸੀਂ ਜਦੋਂ ਸੂਟ ਸਾਡੇ ਕੋਲ ਮਿਲੇਗਾ, ਤੁਸੀਂ ਖੁਦ ਦੇਖੋਗੇ ਫੈਬਰਿਕ ਦੀ ਕੁਆਲਿਟੀ ਤੇ ਸਾਡੇ ਕੰਮ ਦੀ ਕੁਆਲਿਟੀ। ਪੂਰਾ ਨੈਕ ਹੈਵੀ ਆਏਗਾ ਜੀ, ਆਪਣੇ ਕਮਰ ਤੱਕ ਆ ਜਾਏਗਾ ਤੇ ਇਹਦੇ ਘੇਰੇ ਦਾ ਵੀ ਕੰਮ ਨਹੀਂ ਹੈਗਾ। ਇਸ ਕਰਕੇ ਤੁਸੀਂ ਚਾਹੋ ਜਿੰਨੀ ਮਰਜ਼ੀ ਇਹਦੀ ਲੈਂਥ, ਮੀਨਜ਼ ਜਿਵੇਂ ਏ ਸਟਾਈਲ ਕਰ ਸਕਦੇ ਹੋ, ਨੀਵਾਂ ਪਲਾਜੋ ਦੇ ਨਾਲ ਬਣਾ ਸਕਦੇ ਹੋ, ਮੀਨਜ਼ ਪੂਰਾ ਗਰਲ ਸਟਾਈਲ ਤੁਸੀਂ ਸੂਟ ਇਹਨੂੰ ਬਣਾ ਸਕਦੇ ਹੋ, ਪਾਕਿਸਤਾਨੀ ਸਟਾਈਲ ਦਾ ਬਣਾ ਸਕਦੇ ਹੋ। ਠੀਕ ਹੈ ਜੀ। ਆਹ ਵਾਲਾ ਕੰਮ ਆਏਗਾ ਇਹਦੇ ਬਾਜੂ ਦੇ ਉੱਤੇ। ਠੀਕ ਹੈ, ਇਹ ਵਾਲਾ ਬਾਜੂ ਹੈ, ਤੁਸੀਂ ਆਪਣੀ ਬਾਜੂ ਜਿਹੜੀ ਪਾਕਿਸਤਾਨੀ ਸਟਾਈਲ ਦੀ ਬਣਾਓ, ਬਹੁਤ ਸੋਹਣੀ ਲੱਗੇਗੀ ਜੀ। ਤੇ ਬਿਨਾਂ ਲਾਈਨਿੰਗ ਤੋਂ ਸੂਟ ਬਣਾਓ। ਜੇ ਲਾਈਨਿੰਗ ਲਗਵਾਉਣੀ ਹੈ ਤਾਂ ਡਸ਼ੀਨ ਵਗੈਰਾ ਦੀ ਲਗਵਾਉਣੀ ਆ ਜਾਂ ਫਿਰ ਲੈਕਰਾ ਦੀ ਲਗਵਾਉਣੀ ਆ, ਕਿਉਂਕਿ ਕਾਟਨ ਦੀ ਲਾਈਨਿੰਗ ਇਹਦੇ ਥੱਲੇ ਨਹੀਂ ਚੱਲਦੀ ਜੀ। ਜਿਹੜੀਆਂ ਭੈਣਾਂ ਲਗਵਾ ਲੈਂਦੀਆਂ ਨੇ, ਫਿਰ ਉਹ ਬਹੁਤ ਦੁਖੀ ਹੁੰਦੀਆਂ ਨੇ ਬਾਅਦ ਦੇ ਵਿੱਚ, ਹਨਾ। ਠੀਕ ਹੈ, ਇਹ ਸੀਗੀ ਆਪਣੀ ਅੱਜ ਵਾਲੀ ਕਲੈਕਸ਼ਨ ਜਿਹੜੀ ਕਿ ਵਿੰਟਰ ਨੂੰ ਰਿਪਰੈਜ਼ੈਂਟ ਕਰ ਰਹੀ ਹੈਗੀ ਤੇ ਤੁਸੀਂ ਆਪਣੀ ਪਸੰਦ ਦੇ ਮੁਤਾਬਕ ਵੀ ਸਾਡੇ ਤੋਂ ਸੂਟ ਕਸਟਮਾਈਜ਼ ਕਰਵਾ ਸਕਦੇ ਹੋ, ਬਾਕੀ ਇਹ ਸੂਟ ਵੀ ਲੈ ਸਕਦੇ ਹੋ। ਦੇਖੋ ਜੀ, ਜਿਹੜੇ ਸੂਟ ਆਪਾਂ ਕਸਟਮਾਈਜ਼ ਕਰਦੇ ਹਾਂ, ਆਬਵੀਅਸ ਚੀਜ਼ ਆ ਵੀ ਉਹ ਤੁਹਾਡੇ ਇਕੱਲਿਆਂ ਲਈ ਹੋਊ, ਸਪੈਸ਼ਲ ਹੋਊਗਾ, ਹਨਾ, ਤਾਂ ਮੀਨਜ਼ ਉਹ ਹੁੰਦਾ। ਤੇ ਜਿਹੜੇ ਸਾਡੇ ਕੋਲ ਸੂਟ ਰੈਡੀ ਹੁੰਦੇ ਆ, ਇਹਨਾਂ ਦੇ ਪ੍ਰਾਈਸ ਤੁਹਾਨੂੰ ਜੈਨੂਅਨ ਪੈ ਜਾਂਦੇ ਆ, ਕਿਉਂਕਿ ਆਪਾਂ ਕਈ ਕਈ ਸੂਟ ਜਿਹੜੇ ਆਪਾਂ ਰੈਡੀ ਕਰਵਾਉਣੇ ਆ ਇਕੱਠੇ, ਹਨਾ। ਤੇ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ ਹੋਊਗਾ, ਤੁਸੀਂ ਸਾਨੂੰ ਮੈਸੇਜ ਕਰਕੇ ਕੋਈ ਵੀ ਕੁਐਰੀ ਆਪਣੀ ਕਲੀਅਰ ਕਰ ਸਕਦੇ ਹੋ। Thank you so much ਜੀ, ਸਤਿ ਸ਼੍ਰੀ ਅਕਾਲ।